ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਅਸੀਂ ਪਹੁੰਚੇ ਹਾਂ ਪਿੰਡ ਮਾਜਰੇ ਜੀ, ਨਲੀਨਾ ਖੁਰਦ ਜੀ, ਜੋ ਕਿ ਭਾਈ ਸਾਹਿਬ ਕਰਦੇ ਨੇ ਜੀ ਟਮਾਟਰਾਂ ਦੀ ਖੇਤੀ। ਤੁਸੀਂ ਵੇਖ ਸਕਦੇ ਹੋ, ਟਮਾਟਰ ਲੱਗੇ ਹੋਏ ਨੇ ਜੀ, ਵੇਖ ਸਕਦੇ ਹੋ ਤੁਸੀਂ, ਟਮਾਟਰਾਂ ਦੀ ਖੇਤੀ ਕਰਦੇ ਨੇ ਜੀ। ਬੂਟੇ ਭਰੇ ਹੋਏ ਨੇ ਟਮਾਟਰ ਦੇ ਨਾਲ, ਵੇਖ ਸਕਦੇ ਹੋ ਤੁਸੀਂ। ਬਾਕੀ ਜਾਣਕਾਰੀ ਆਪਾਂ ਭਾਜੀ ਤੋਂ ਲੈਂਦੇ ਹਾਂ ਜੀ। ਆ ਜਾਓ ਭਾਜੀ। ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਬਾਈ ਜੀ।
ਇਹ ਜਿਹੜੀ ਆਪਾਂ ਟਮਾਟਰਾਂ ਦੀ ਖੇਤੀ ਕਰਦੇ ਹਾਂ ਜੀ, ਕਿੰਨੀ ਜਗ੍ਹਾ 'ਚ ਲਾਏ ਹੋਏ ਨੇ ਜੀ ਆਪਣੇ ਟਮਾਟਰ?
ਇਹ 2 ਏਕੜ ਹੈ ਜੀ ਪੂਰੇ।
ਅੱਛਾ, 2 ਏਕੜ ਹੈ ਜੀ।
ਹਾਂਜੀ।
ਅਤੇ ਇਹਨਾਂ ਜਦੋਂ ਇਹ ਲਾਏ ਸੀਗੇ, ਇਹਨਾਂ ਨੂੰ ਥੱਲੇ ਕੀ ਪਾਇਆ ਸੀਗਾ ਜੀ ਇਹਨਾਂ ਦੇ?
ਇਹਦੇ ਮੈਟ ਵਿਛਾਇਆ ਵਾ ਜੀ, ਡਾਈ ਪਾਇਆ, ਬਾਕੀ ਰੂੜੀ ਵਾਲੀ ਖਾਦ ਪਾਈ ਹੈ ਜੀ।
ਅੱਛਾ ਜੀ। ਡਾਈ ਕਿੰਨਾ ਪਾਇਆ ਸੀਗਾ ਜੀ?
ਇਹ 'ਚ ਥੈਲਾ ਥੈਲਾ ਪਾਇਆ ਵਾ ਜੀ।
ਥੈਲਾ ਥੈਲਾ ਪਾਇਆ।
ਹਾਂਜੀ।
ਇਹ ਬਹੁਤ ਟਮਾਟਰ ਲੱਗੇ ਹੋਏ ਨੇ, ਫਲ ਬਹੁਤ ਆਇਆ ਹੋਇਆ ਜੀ।
ਹਾਂਜੀ ਹਾਂ।
ਇਹ ਕਿਹੜੀ ਕਿਸਮ ਦਾ ਟਮਾਟਰ ਹੈ ਜੀ?
ਇਹ ਨਾਮਧਾਰੀ ਹੈ ਜੀ।
ਅੱਛਾ, ਨਾਮਧਾਰੀ ਹੈ ਜੀ।
ਹਾਂਜੀ।
ਅਤੇ ਇਹ ਕਿੰਨੀ ਜਗ੍ਹਾ 'ਚ ਲਾਏ ਨੇ ਜੀ?
ਇਹ 2 ਏਕੜ ਹੈ ਜੀ, 2 ਕਿੱਲੇ ਪੂਰੇ।
ਹਰੇਕ ਸਾਲ ਫਿਰ ਟਮਾਟਰ ਲਾਉਂਦੇ ਜੀ?
ਹਾਂਜੀ, 3-4 ਸਾਲ ਤੋਂ ਲਾ ਰਹੇ ਹਾਂ ਜੀ ਆਪਾਂ।
ਅੱਛਾ, ਕੀ ਆਮਦਨ ਹੋ ਜਾਂਦੀ ਹੈ ਤੁਹਾਨੂੰ ਇਹਨਾਂ ਤੋਂ?
ਇਹ ਪਿਛਲੇ ਸਾਲ ਤਾਂ ਜੀ ਵਧੀਆ ਆਮਦਨ ਸੀਗੀ ਜੀ, ਐਤਕੀ ਕੁਛ ਰੇਟ ਮੰਦੇ ਕਰਕੇ ਘੱਟ ਹੈ।
ਠੀਕ ਹੈ ਜੀ। ਅੱਛਾ ਜੀ।
ਚਲੋ ਕੰਮ ਵਧੀਆ ਜੀ ਕਣਕ ਜੀਰੀ ਨਾਲੋਂ ਜੀਰੀ ਦਾ।
ਇਹਨਾਂ 'ਤੇ ਫਿਰ ਸਪਰੇਅ ਕਿਹੜੀ ਕਰਦੇ ਹੋ ਸਰ?
ਸਪਰੇਅ ਜੀ ਆਪਾਂ ਨੋਰਮਲ ਜੀ ਉਹ ਕਰਦੇ ਹਾਂ ਜੀ, ਬਹੁਤੀ ਤੇਜ਼ ਵਾਲੀ ਸਪਰੇਅ ਆਪਾਂ ਨਹੀਂ ਕਰਦੇ।
ਅੱਛਾ ਜੀ।
ਹਾਂਜੀ, ਤਾਂ ਹੀ ਨਾੜ ਹਰਾ ਇਹਦਾ।
ਠੀਕ ਹੈ ਜੀ।
ਕਈ ਜਗ੍ਹਾ 'ਤੇ ਜਾ ਕੇ ਦੇਖ ਲਓ ਜੀ, ਨਾੜ ਉਹਦਾ ਫੁੱਕਿਆ ਪਿਆ ਲੋਕਾਂ ਨੇ।
ਠੀਕ ਹੈ ਜੀ। ਅਤੇ ਇਹਦੇ ਵਿੱਚ ਕਿੰਨੇ ਬੂਟੇ ਲੱਗੇ ਹੋਏ ਨੇ ਜੀ ਲਗਭਗ?
ਬੂਟਾ ਜੀ 1.5 ਫੁੱਟ 'ਤੇ ਲਾਉਂਦੇ ਆ ਜੀ। ਕੁਛ ਪਨੀਰੀ ਆਪਣੀ ਹੁੰਦੀ ਆ, ਅੰਦਾਜ਼ਾ ਨਹੀਂ ਹੈਗਾ ਵੀ ਕਿੰਨੇ ਲੱਗੇ ਨੇ ਜੀ।
ਅੱਛਾ ਜੀ। ਅੱਛਾ, ਪਨੀਰੀ ਤੁਹਾਡੀ ਆਪਣੀ ਹੁੰਦੀ ਹੈ ਜੀ।
ਹਾਂਜੀ।
ਅਤੇ ਇਹਨਾਂ ਤੋਂ ਇਲਾਵਾ ਹੋਰ ਵੀ ਕੋਈ ਖੇਤੀ ਕਰਦੇ ਹੋ ਜੀ?
ਹਾਂਜੀ, ਇੱਕ ਪਿਆਜ਼ ਆ, ਪਿਆਜ਼ ਦਾ ਲਾਇਆ ਵਾ ਜੀ ਕਿੱਲਾ ਆਪਾਂ ਨੇ।
ਅੱਛਾ, ਪਿਆਜ਼ ਵੀ ਲਾਉਂਦੇ ਜੀ।
1 ਏਕੜ ਪਿਆਜ਼ ਆ ਜੀ।
ਠੀਕ ਹੈ ਜੀ।
ਆ ਨਾਲ ਹੀ ਆ ਜੀ ਪਿਆਜ਼।
ਉਹਨਾਂ ਤੋਂ ਫਿਰ ਤੁਹਾਨੂੰ ਕੀ ਆਮਦਨ ਹੋ ਜਾਂਦੀ ਜੀ ਪਿਆਜ਼ ਤੋਂ?
ਪਿਆਜ਼ ਤੋਂ ਜੀ ਪਿੱਛੇ ਅੱਧਾ ਕੁ ਕਿੱਲਾ ਸੀਗਾ ਜੀ।
ਅੱਛਾ ਜੀ।
ਹਾਂ, ਵਧੀਆ ਠੀਕ ਰਿਹਾ ਜੀ।
ਇਹ ਜਿਹੜਾ ਹੁਣ ਇਹ ਟਮਾਟਰ ਤੁਸੀਂ ਇਹ ਮੰਡੀ ਲੈ ਕੇ ਜਾਂਦੇ ਹੋ ਜਾਂ ਤੁਹਾਤੋਂ ਇੱਥੋਂ ਆ ਕੇ ਕੋਈ ਬੰਦਾ ਲੈ ਕੇ ਜਾਂਦਾ?
ਉਰੇ ਤੋਂ ਵੀ ਜੀ ਲੋਕ ਲੈ ਜਾਂਦੇ ਨੇ ਜਿਹਨੇ ਵਿਆਹ ਸ਼ਾਦੀ ਵਾਲਿਆਂ ਵਾਸਤੇ ਜੀ।
ਠੀਕ ਹੈ ਜੀ।
ਤਾਂ ਜੇ ਨਹੀਂ ਅਸੀਂ ਫਿਰ ਰਾਜਪੁਰੇ ਜਾਂ ਸਰਹੰਦ ਲੈ ਜਾਂਦੇ ਹਾਂ ਜੀ, ਫਤਿਹਗੜ੍ਹ ਸਾਹਿਬ।
ਅੱਛਾ, ਇਹਨੂੰ ਕੋਰਾ ਕੂਰਾ ਮਾਰ ਕਰਦਾ ਜੀ ਇਹਨਾਂ ਨੂੰ?
ਨਹੀਂ ਜੀ, ਕੋਰਾ ਨਹੀਂ ਇਹਨੂੰ ਮਾਰ ਕਰਦਾ, ਜਾਨੂੰ ਫਲ ਪੈ ਜਾਂਦਾ।
ਅੱਛਾ ਜੀ। ਅੱਛਾ, ਜਾਨੂੰ ਫਲ ਪੈ ਜਾਂਦਾ ਹੈ ਜੀ।
ਹਾਂ, ਜਾਨੂੰ ਫਲ ਪੈ ਜਾਂਦਾ ਜੀ।
ਇਹ ਹੁਣ ਕਿੰਨੀ ਕਿੰਨੀ ਦੇਰ ਦੇ ਬੂਟੇ ਨੇ ਜੀ? ਕਿੰਨਾ ਕੁ ਟਾਈਮ ਹੋ ਗਿਆ ਇਹਨਾਂ ਨੂੰ ਲਾਇਆਂ ਨੂੰ?
ਇਹਨਾਂ ਨੂੰ ਹੋ ਗਏ ਕਈ ਮਹੀਨੇ ਹੋ ਗਏ ਜੀ।
ਅੱਛਾ ਜੀ।
ਹਾਂਜੀ, ਹੁਣ ਇਹ 2-3 ਮਹੀਨੇ ਤੋਂ ਤੜਾਈ ਚੱਲ ਰਹੀ ਹੈ ਜੀ ਇਹਦੀ।
ਅੱਛਾ, ਤੜਾਈ ਤੁਸੀਂ ਆਪ ਕਰਦੇ ਹੋ ਜਾਂ ਬੰਦੇ ਲੱਗੇ ਬੰਦੇ ਆ ਜੀ?
ਨਹੀਂ, ਇਹ ਲੇਡੀ ਰੱਖੀਆਂ ਹੋਈਆਂ ਨੇ ਜੀ ਆਪਾਂ ਨੇ।
ਅੱਛਾ ਜੀ, ਉਹਨਾਂ ਨੂੰ ਫਿਰ ਸੈਲਰੀ ਦਿੰਦੇ ਹੋ, ਕੀ ਦਿੰਦੇ ਹੋ?
ਹਾਂਜੀ, ਉਹਨਾਂ ਰੋਜ਼ ਦੀ ਰੋਜ਼ ਦਿੰਦੇ ਆ ਜੀ।
ਅੱਛਾ ਜੀ, ਠੀਕ ਹੈ। ਹੋਰ ਕੋਈ ਖਰਚਾ ਇਹਨਾਂ 'ਤੇ?
ਨਾ, ਹੋਰ ਖਰਚਾ ਕੋਈ ਨਹੀਂ ਜੀ ਹੈਗਾ ਇਹਨਾਂ ਤੇ।
ਅੱਛਾ ਜੀ। ਲਓ ਜੀ, ਵੀਰ ਨੇ ਦਿੱਤੀ ਹੈ ਜਾਣਕਾਰੀ, ਵੇਖ ਸਕਦੇ ਹੋ। ਭਾਈ ਸਾਹਿਬ ਕਰਦੇ ਨੇ ਟਮਾਟਰਾਂ ਦੀ ਖੇਤੀ। ਬੂਟਿਆਂ ਨੂੰ ਟਮਾਟਰ ਵੇਖ ਸਕਦੇ ਹੋ ਤੁਸੀਂ,
ਹੈਲੋ ਹੈਲੋ
ਟਮਾਟਰਾਂ ਨਾਲ ਭਰੇ ਹੋਏ ਪਏ ਨੇ ਜੀ ਬੂਟੇ।
ਹੈਲੋ, ਆਉਂਦਾ ਉਹ ਬਲੌਕ ਬਣਾ ਰਹੇ ਆ ਤੂੰ ਤਾਂ ਵੀ ਕੁਛ ਨਹੀਂ ਜੇ ਤੂੰ ਜੇ ਹੁਣ ਉਹ ਲੋੜ ਨਹੀਂ, ਉੱਥੀ ਮਗਰਲੇ ਪਾਸੇ ਹੀ ਹੋ ਜਾਂਦੀ ਹੈ।
ਆਹ ਲਓ ਜੀ, ਵੇਖ ਸਕਦੇ ਹੋ ਤੁਸੀਂ, ਕਿਉਂਕਿ ਹਾਂਜੀ ਕਰੀ ਆਹ ਵੇਖ ਸਕਦੇ ਹੋ ਜੀ, ਵੀਰ ਦੇ ਤੋੜੇ ਹੋਏ ਨੇ ਟਮਾਟਰ,
ਟਮਾਟਰ ਨੰਗੇ ਕਰਾਂ। ਇੱਕ ਮਿੰਟ ਖੜੀ ਫੌਜੀ।
ਤੜਾਈ ਕਰੀ ਹੋਈ ਹੈ ਜੀ ਟਮਾਟਰਾਂ ਦੀ।
ਹੈਲੋ, ਇੱਕ ਮਿੰਟ ਖੜ ਜਾ।
ਆਹ ਲਓ ਜੀ, ਵੇਖ ਸਕਦੇ ਹੋ ਜੀ, ਮੋਟਾ ਮੋਟਾ ਟਮਾਟਰ ਹੈ ਜੀ, ਲਾਲ ਟਮਾਟਰ ਹੈ ਜੀ।
ਇਹ ਜਿਹੜੇ ਰਹਿ ਗਏ ਜੀ ਮੰਡੀ ਤੋਂ ਬਚਦੇ ਨੇ ਜਿਹੜੇ ਉਹ ਨੇ, ਬਾਕੀ।
ਆਹ ਲਓ ਜੀ, ਵੀਰ ਦੇ ਪਿਆਜ਼ ਵੀ ਲਾਏ ਹੋਏ ਨੇ ਜੀ, ਵੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਪਿਆਜ਼ ਖੜਾ ਜੀ। ਇਹ ਭਾਜੀ ਜਿਹੜਾ ਪਿਆਜ਼ ਲਾਇਆ ਵਾ, ਇਹ ਕਿਹੜੀ ਕਿਸਮ ਦਾ ਜੀ?
ਇਹ ਜੀ ਕਾਲਾ ਪਿਆਜ਼ ਹੀ ਹੈ ਜੀ।
ਅੱਛਾ, ਕਾਲਾ ਪਿਆਜ਼। ਇਹਦੀ ਪਨੀਰੀ ਤੁਸੀਂ ਆਪ ਤਿਆਰ ਕਰੀ ਹੈ ਜਾਂ ਕਿਸੇ ਤੋਂ ਲੈ ਕੇ ਆਏ ਸੀਗੇ?
ਹਾਂਜੀ, ਆਪ ਵੀ ਤਿਆਰ ਕਰੀਏ ਜੀ, ਕੁਛ ਜਿਹੜੀ ਘਟ ਗਈ ਉਹ ਲੈ ਕੇ ਆਏ ਆ ਜੀ।
ਇਹ ਕਿੰਨੀ ਜਗ੍ਹਾ 'ਚ ਲੱਗਿਆ ਵਾ ਜੀ?
ਇਹ ਪੂਰਾ 1 ਏਕੜ 'ਚ ਲੱਗਿਆ ਵਾ ਜੀ।
ਇਹਦੇ ਥੱਲੇ ਫਿਰ ਡਾਈ ਡੂਈ ਪਾਇਆ ਜੀ?
ਹਾਂਜੀ, ਡਾਈ ਪਾਇਆ ਜੀ, ਪਟਾਸ ਪਾਈ ਹੈ।
ਅੱਛਾ ਜੀ, ਤਾਂ ਹੀ ਗਰੋਥ ਕਰ ਰਿਹਾ ਹੈ ਜੀ।
ਹਾਂਜੀ ਹਾਂਜੀ ਹਾਂ।
ਠੀਕ ਹੈ ਜੀ। ਅਤੇ ਜ਼ਿਮੀਂਦਾਰਾਂ ਨੂੰ ਕੀ ਕਹਿਣਾ ਚਾਹੋਗੇ ਕਿ ਇਹ ਸਬਜ਼ੀਆਂ ਨੇ ਜਿਹੜੀਆਂ ਲਾਉਣੀਆਂ ਚਾਹੀਦੀਆਂ ਨੇ ਜਾਂ ਨਹੀਂ?
ਨਾ, ਲਾਉਣੀਆਂ ਚਾਹੀਦੀਆਂ ਜੀ, ਤਾਂ ਹੀ ਆਪਣੇ ਪੰਜਾਬ ਬਚੂਗਾ ਜੀ। ਜੇ ਜੀਰੀ ਨੂੰ ਛੱਡ ਕੇ ਸਬਜ਼ੀ ਭਾਜੀ ਨਹੀਂ ਆਏਂਗੇ, ਰੋਜ਼ ਦਾ ਪੈਸਾ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਹੁਣ ਡੇਲੀ ਟੈਂਪੂ ਜਾਂਦਾ ਹੈ ਜੀ।
ਠੀਕ ਹੈ ਜੀ।
ਹਾਂਜੀ,
ਅਤੇ ਟਮਾਟਰਾਂ ਬਾਰੇ ਕੀ ਕਹੋਗੇ ਜ਼ਿਮੀਂਦਾਰਾਂ ਨੂੰ?
ਟਮਾਟਰ ਤਾਂ ਜੀ ਥੋੜ੍ਹੇ ਮੋਟੇ ਤਾਂ ਲਾਉਣੇ ਚਾਹੀਦੇ ਨੇ ਜੀ ਹਰੇਕ ਨੂੰ, ਸਬਜ਼ੀ ਭਾਜੀ ਦਾ।
ਠੀਕ ਹੈ ਜੀ,
ਆਪਣੇ ਖਾਣ ਨੂੰ ਤਾਂ ਤਕਰੀਬਨ ਲਾਵੇ ਹੀ ਬੰਦਾ।
ਠੀਕ ਹੈ ਜੀ।
ਹਾਂ
ਲਓ ਜੀ, ਭਾਜੀ ਨੇ ਦਿੱਤੀ ਹੈ ਜਾਣਕਾਰੀ, ਵੇਖ ਸਕਦੇ ਹੋ ਤੁਸੀਂ।
ਹਾਂਜੀ, ਕਿਉਂ ਜ਼ਹਿਰ ਵਾਲੀਆਂ ਚੀਜ਼ਾਂ ਨੇ ਜੀ ਸਾਰੀਆਂ ਜਿਹੜੀਆਂ ਆਪਾਂ ਮੁੱਲ ਲਿਆਉਂਦੇ ਹਾਂ, ਬਹੁਤ ਜ਼ਿਆਦਾ ਸਪਰੇਹਾਂ ਕਰਦੇ ਨੇ ਲੋਕ।
ਠੀਕ ਹੈ ਜੀ।
ਆਪਣੇ ਖਾਣ ਨੂੰ ਤਾਂ ਜੀ ਜ਼ਰੂਰ ਲਾਓ, ਥੋੜ੍ਹੀ ਤੇ ਥੋੜ੍ਹੀ ਲਾਓ।
ਲਓ ਜੀ, ਭਾਜੀ ਨੇ ਕਰੀ ਅਪੀਲ ਕਿਸਾਨਾਂ ਨੂੰ ਕਿ ਆਪਣੇ ਖਾਣ ਜੋਗੇ ਜ਼ਰੂਰ ਲਾ ਕੇ ਵੇਖਣ ਟਮਾਟਰ, ਵੇਖ ਸਕਦੇ ਹੋ ਤੁਸੀਂ ਵੀਰ ਦੇ।
ਹੁਣ ਆਪਾਂ ਨੇ ਬੈਂਗਣ ਲਾਉਣੇ ਨੇ ਜੀ 2 ਏਕੜ ਪੂਰੇ।
ਅੱਛਾ ਜੀ,
ਜੇ ਬੰਦਾ 2 ਬੂਟੇ ਲਾ ਲਵੇ ਜੀ, 2 ਬੂਟਿਆਂ ਦੇ ਨਾ 10 ਘਰ ਸਬਜ਼ੀ ਖਾ ਸਕਦੇ ਨੇ ਜੀ।
ਠੀਕ ਹੈ ਜੀ।
2 ਬੂਟੇ ਹੀ ਹੋ ਜਾਣ ਜੇ, ਪਰ ਲਾਉਂਦੇ ਨਹੀਂ ਜੀ ਲੋਕ।
ਨਹੀਂ, ਕਈ ਕਈ ਇਲਾਕਿਆਂ ਦੇ ਵਿੱਚ ਸਬਜ਼ੀ ਹੁੰਦੀ ਨਹੀਂ ਹੈਗੀ, ਕਈ ਇਲਾਕਿਆਂ 'ਚ ਸਬਜ਼ੀ ਹੁੰਦੀ ਹੈ ਜੀ।
ਹਾਂਜੀ, ਨਹੀਂ ਜੀ, 2 ਬੂਟੇ ਤਾਂ ਗਮਲੇ 'ਚ ਹੋ ਜਾਣ ਜੀ, ਜੇ ਚੰਗੀ ਤਰ੍ਹਾਂ ਲਾਉਣ, ਰੂੜੀ ਦਾ ਰੇਹ ਖਾਦ ਪਾ ਕੇ ਵਧੀਆ ਤਰੀਕੇ ਨਾਲ, 2 ਬੂਟਿਆਂ ਨੂੰ ਕਰਨ ਨੂੰ ਕੁਛ ਨਹੀਂ ਲੱਗਦਾ ਜੀ।
ਅੱਛਾ ਜੀ, ਠੀਕ ਹੈ ਜੀ। ਲਓ ਜੀ, ਭਾਜੀ ਨੇ ਦਿੱਤੀ ਹੈ ਜਾਣਕਾਰੀ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਭਾਜੀ ਦੇ ਟਮਾਟਰਾਂ ਬਾਰੇ। ਧੰਨਵਾਦ ਜੀ।